मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਤੁਹਾਨੂੰ ਦੱਸ ਦਈਏ, ਸੈਕਟਰ ਪੰਜ ਵਿੱਚ ਉੱਨੀ ਤਰੀਕ ਨੂੰ ਪੋਸ਼ ਏਰੀਏ 'ਚ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ। ਜਿਹੜੀ ਇਹ ਫਾਇਰਿੰਗ ਕੀਤੀ ਗਈ ਸੀ, ਇਹ ਅ, ਦੋ ਮੋਟਰਸਾਈਕਲਾਂ ਤੇ ਕੁੱਲ ਚਾਰ ਅ, ਜਿਹੜੇ ਸ਼ੂਟਰ ਦੱਸੇ ਜਾ ਰਹੇ ਸੀਗੇ, ਇਹਨਾਂ ਨੇ ਕੁਲਦੀਪ ਸਿੰਘ ਮੱਕੜ ਦੇ ਘਰ ਵਿੱਚ ਵੜ ਕੇ ਅੰਦਰ ਇਹਨਾਂ ਦੀ ਫੋਰਚੂਨਰ ਤੇ ਦੋ ਫਾਇਰ ਕੀਤੇ ਸੀਗੇ। ਤੇ ਲਗਾਤਾਰ ਤੁਹਾਨੂੰ ਦੱਸ ਦਈਏ, Dainik Savera ਨੇ ਇਹ ਮਾਮਲਾ ਬ੍ਰੇਕ ਕੀਤਾ ਸੀ। Dainik Savera ਨੇ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਇਹ ਮਾਮਲਾ ਰੱਖਿਆ ਸੀ। ਉਸ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਤੇ ਪੁਲਿਸ ਨੂੰ ਆਖਰਕਾਰ ਕਾਮਯਾਬੀ ਮਿਲ ਗਈ। ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਪੁਲਿਸ ਦੇ ਐਸਐਸਪੀ ਕਮਰਦੀਪ ਕੌਰ ਮੈਡਮ ਦੀ ਸੁਪਰਵਿਜ਼ਨ ਵਿੱਚ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ, ਅ, ਸੈਕਟਰ ਤਿੰਨ ਥਾਣਾ ਦੀ ਟੀਮ ਤੇ ਆਪਰੇਸ਼ਨ ਸੈੱਲ ਦੀ ਟੀਮ ਜੁਆਇੰਟ ਆਪਰੇਸ਼ਨ ਇਹ ਕੀਤਾ ਗਿਆ ਹੈ। ਤੇ ਜਿਸ ਤੋਂ ਬਾਅਦ ਪੁਲਿਸ ਨੇ ਮੋਹਾਲੀ ਦੇ ਪਿੰਡ ਮੁੱਲਾਪੁਰ ਦੇ ਨੇੜੇ ਇੱਕ ਹੋਰ ਪਿੰਡ ਹੈ ਕਰਤਾਰਪੁਰ, ਜਿੱਥੇ ਕਿ ਨਾਕਾਬੰਦੀ ਦੇ ਦੌਰਾਨ ਆਰੋਪੀ ਨੂੰ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਆਰੋਪੀ ਦੀ ਪਛਾਣ ਛੱਬੀ ਸਾਲ ਦੇ ਕਰਤਾਰਪੁਰ ਦੇ ਰਹਿਣ ਵਾਲੇ ਗੁਰਵਿੰਦਰ ਉਰਫ ਲਾਡੀ, ਜਿਹਦੀ ਉਮਰ ਛੱਬੀ ਸਾਲ ਦੱਸੀ ਜਾ ਰਹੀ ਹੈ, ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹਦੇ ਕੋਲ ਪੁੱਛਗਿੱਛ ਵਾਸਤੇ ਪੁਲਿਸ ਨੇ ਇਹਨੂੰ ਕੋਰਟ 'ਚ ਪੇਸ਼ ਕੀਤਾ ਤੇ ਇਹਦਾ ਪੁਲਿਸ ਰਿਮਾਂਡ ਵੀ ਹਾਸਿਲ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਕੁੱਲ ਚਾਰ ਸ਼ੂਟਰ ਸੀਗੇ ਤੇ ਜਿਹੜੇ ਕਿ ਦੋ ਮੋਟਰਸਾਈਕਲਾਂ ਤੇ ਆਏ ਸੀ। ਉੱਨੀ ਤਰੀਕ ਦੀ ਇਹ ਘਟਨਾ ਸੀਗੀ। ਸੈਕਟਰ ਪੰਜ ਦੇ ਮਕਾਨ ਨੰਬਰ ਇਕਹੱਤਰ, ਕੁਲਦੀਪ ਸਿੰਘ ਮੱਕੜ ਇੱਥੇ ਬਿਜ਼ਨਸਮੈਨ ਹੈ ਜਿਹੜੇ ਕਿ ਇੱਥੇ ਰਹਿੰਦੇ ਹੈ, ਤੇ ਇਹਨਾਂ ਦੇ ਘਰ ਦੇ ਅੰਦਰ ਵੜ ਕੇ ਉੱਨੀ ਤਰੀਕ ਦੇ ਸਵੇਰੇ ਤੜਕੇ ਚਾਰ ਵਜੇ ਫਾਇਰਿੰਗ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਗਹਿਨਤਾ ਤੋਂ ਜਾਂਚ ਕਰਨ ਤੋਂ ਬਾਅਦ ਆਖਿਰਕਾਰ ਇੱਕ ਸ਼ੂਟਰ ਨੂੰ ਗ੍ਰਿਫਤਾਰ ਕਰ ਲਿਆ ਹੈ, ਗੁਰਵਿੰਦਰ ਲਾਡੀ। ਇਹ ਸ਼ੂਟਰ ਜਿਹੜਾ ਦੱਸਿਆ ਜਾ ਰਿਹਾ ਹੈ, ਇਹ ਨਸ਼ ਅ, ਦੱਸਿਆ ਜਾ ਰਿਹਾ ਹੈ ਵੀ ਦੱਸਿਆ ਜਾ ਰਿਹਾ ਹੈ ਮਾਮਲੇ 'ਚ ਕਿ ਇਹ ਨਸ਼ੇੜੀ ਕਿਸਮ ਦਾ ਆਦਮੀ ਹੈ ਤੇ ਨਸ਼ੇ ਵਿੱਚ ਹੀ ਸੀਗੇ ਉਸ ਟਾਈਮ ਵੀ। ਤੇ ਲਗਾਤਾਰ ਪੁਲਿਸ ਜਿਹੜੇ ਬਾਕੀ ਦੇ ਤਿੰਨ ਸ਼ੂਟਰ ਹੈ, ਉਹਨਾਂ ਦੀ ਪੁਲਿਸ ਤਲਾਸ਼ ਕਰ ਰਹੀ ਹੈ। ਤੇ ਤੁਹਾਨੂੰ ਦੱਸ ਦਈਏ, ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਬਾਕੀ ਦੇ ਸ਼ੂਟਰਾਂ ਨੂੰ ਵੀ ਅ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਤੇ ਤੁਹਾਨੂੰ ਇੱਕ ਮਾਮਲੇ 'ਚ ਅਹਿਮ ਗੱਲ ਦੱਸ ਦਿੰਦੇ ਹਾਂ। ਇਸ ਮਾਮਲੇ 'ਚ ਸਾਹਮਣੇ ਆਇਆ ਸੀਗਾ ਕਿ ਜਿਹੜਾ ਕੈਨੇਡਾ ਬੈਠਾ Goldy Brar ਅ, ਜਿਹੜਾ ਗੈਂਗਸਟਰ ਹੈ, ਤੇ ਤੁਹਾਨੂੰ ਦੱਸ ਦਈਏ, ਇਹ ਜਿਹੜਾ ਸਿੱਧੂ ਮੂਸੇਵਾਲਾ ਮਰਡਰ ਕੇਸ 'ਚ ਵੀ ਇਹ ਮਾਸਟਰਮਾਈਂਡ ਹੈ। ਇਹਦੇ ਗੁਰਗਿਆਂ ਵੱਲੋਂ ਪਹਿਲਾਂ ਕੁਲਦੀਪ ਸਿੰਘ ਮੱਕੜ ਨੂੰ ਧਮਕੀ ਦਿੱਤੀ ਜਾਂਦੀ ਹੈ, ਫਿਰੌਤੀ ਦੀ ਇਹ ਧਮਕੀ ਸੀਗੀ, ਲੇਕਿਨ ਉਸ ਤੋਂ ਬਾਅਦ ਇਹਦੀ ਅ, ਜਿਹੜੀ ਧਮਕੀ ਦਾ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕੁਲਦੀਪ ਸਿੰਘ ਮੱਕੜ ਨੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਡਰਾਉਣ ਦੇ ਚੱਕਰ 'ਚ ਜਿਹੜੇ ਸ਼ੂਟਰ ਹੈ, ਚਾਰ ਸ਼ੂਟਰ ਸੀਗੇ ਇਹ, ਜਿਹੜੇ ਦੋ ਬਾਈਕਾਂ ਤੇ ਆਏ ਸੀ ਤੇ ਇਹਨਾਂ ਦੇ ਘਰ ਫੋਰਚੂਨਰ ਤੇ ਅ, ਦੋ ਗੋਲੀਆਂ ਮਾਰ ਕੇ ਫਰਾਰ ਹੋ ਗਏ ਸੀ। ਤੁਹਾਨੂੰ ਲਗਾਤਾਰ ਦੱਸ ਦਿੰਦੇ ਹਾਂ, ਚੰਡੀਗੜ੍ਹ ਦੀ ਐਸਐਸਪੀ ਕਮਰਦੀਪ ਕੌਰ ਅ, ਕੌਰ ਮੈਡਮ ਦੀ ਸੁਪਰਵਿਜ਼ਨ ਵਿੱਚ ਆਖਿਰਕਾਰ ਇੱਕ ਜਿਹੜਾ ਸ਼ੂਟਰ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਰਤਾਰਪੁਰ ਦਾ ਇਹ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਛੱਬੀ ਸਾਲ ਦੀ ਉਮਰ ਹੈ ਤੇ ਇਹਦਾ ਨਾਮ ਗੁਰਵਿੰਦਰ ਉਰਫ ਲਾਡੀ ਹੈ, ਜਿਹਨੂੰ ਕਿ ਪੁਲਿਸ ਨੇ ਗ੍ਰਿਫਤਾਰ ਕਰ ਕੋਰਟ 'ਚ ਪੇਸ਼ ਕਰ ਪੁਲਿਸ ਰਿਮਾਂਡ ਹਾਸਿਲ ਕੀਤਾ ਹੈ। ਪੁਲਿਸ ਲਗਾਤਾਰ ਇਹਦੇ ਇਹ ਤੋਂ ਪੁੱਛਗਿੱਛ ਕਰ ਰਹੀ ਹੈ, ਬਾਕੀ ਦੇ ਸ਼ੂਟਰਾਂ ਵੱਲੋਂ ਅ, ਨੂੰ ਅ, ਗ੍ਰਿਫਤਾਰ ਕਰਨ ਵਾਸਤੇ ਇਹਨੂੰ ਪੁੱਛਗਿੱਛ ਕਰ ਰਹੀ ਹੈ। ਲਗਾਤਾਰ ਪੁਲਿਸ ਦੀ ਇਹ ਤਫਤੀਸ਼ ਜਿਹੜੀ ਹੈ ਕਿ ਜਾਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।